ਅੱਜ ਆਪਾਂ ਬਣਾਵਾਂਗੇ ਆਲੂ ਮਟਰ, ਜਿਹੜੇ ਕਿ ਆਪਾਂ ਕੁੱਕਰ ਦੇ ਵਿੱਚ ਬਣਾਵਾਂਗੇ ਤੇ ਬਹੁਤ ਹੀ ਟੇਸਟੀ, ਮਤਲਬ ਐਵੇਂ ਦੇ ਤਰੀਕੇ ਨਾਲ ਤੁਸੀਂ ਕਦੇ ਵੀ ਇਹ ਬਣਾਏ ਨਹੀਂ ਹੋਣੇ, ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾਇਓ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਊਗੀ। ਤੇ ਇਹਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਮਟਰ ਨੇਗੇ ਉਹ ਲੈ ਲਾਂਗੇ। ਆਪਾਂ ਨੇ ਅੱਧੀ ਕਿਲੋ ਮਟਰ ਲਏ ਸੀ, ਉਹਦੇ ਵਿੱਚੋਂ ਇੰਨੇ ਕੁ ਮਟਰ ਆਪਣੇ ਨਿਕਲੇ ਹੋਏ ਸੀਗੇ। ਇਹ ਆਪਾਂ ਨੇ ਤਾਜ਼ੇ ਮਟਰ ਨੇਗੇ। ਤੇ ਆ ਆਪਾਂ ਨੇ ਆਲੂ ਲੈ ਲਏ ਸੀ, ਚਾਰ ਆਲੂ ਲਏ ਨੇ। ਚਾਰ ਆਲੂ ਨੂੰ ਆਪਾਂ ਚੰਗੀ ਤਰੀਕੇ ਨਾਲ ਛਿੱਲ ਲਾਂਗੇ। ਛਿੱਲਣ ਤੋਂ ਬਾਅਦ ਆਪਾਂ ਇਹਦੇ ਜਿਹੜੇ ਪੀਸਿਸ ਨੇ ਉਹ ਕੱਟ ਕਰ ਲਾਂਗੇ। ਤੇ ਜਿਹੜੇ ਮਟਰ ਨੇ ਉਹ ਆਪਣੇ ਮਤਲਬ ਤਾਜ਼ੇ ਮਟਰ ਨੇ, ਆਪਾਂ ਨੇ ਫਰੋਜ਼ਨ ਮਟਰ ਨਹੀਂ ਯੂਜ਼ ਕਰੇ ਇਹਦੇ ਵਿੱਚ। ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਫਰੋਜ਼ਨ ਮਟਰ ਯੂਜ਼ ਵੀ ਕਰ ਸਕਦੇ ਹੋ, ਬਟ ਆਪਾਂ ਨੇ ਤਾਜ਼ੇ ਮਟਰ ਯੂਜ਼ ਕੀਤੇ ਸੀ। ਤੇ ਆਪਾਂ ਨੇ ਜਿਹੜੇ ਆਲੂ ਸੀ ਉਹਨਾਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਮਤਲਬ ਪਾਣੀ ਪਾ ਕੇ ਰੱਖਤਾ ਸੀਗਾ। ਤੇ ਉਸ ਤੋਂ ਬਾਅਦ ਆਪਾਂ ਦੂਜੀ ਸਾਈਡ ਦੇ ਵਿੱਚ ਜਿਹੜੇ ਆਪਣੇ ਟਮਾਟਰ ਤੇ ਜਿਹੜੇ ਪਿਆਜ਼ ਨੇ, ਪਿਆਜ਼ ਨੂੰ ਆਪਾਂ ਮਤਲਬ ਬਰੀਕ ਬਰੀਕ ਕੱਟ ਕਰ ਦਾਂਗੇ, ਜਿੰਨਾ ਬਰੀਕ ਹੋ ਸਕਦਾ ਉਸ ਹਿਸਾਬ ਨਾਲ ਆਪਾਂ ਪਿਆਜ਼ ਨੂੰ ਕੱਟ ਕਰ ਲਾਂਗੇ, ਲੰਬਾ ਲੰਬਾ ਬਰੀਕ ਬਰੀਕ। ਤੇ ਉਸ ਤੋਂ ਬਾਅਦ ਜਿਹੜੇ ਆਪਣੇ ਟਮਾਟਰ ਨੇ, ਟਮਾਟਰ ਦੇ ਆਪਾਂ ਪੀਸਿਸ ਮਤਲਬ ਕਿਊਬਸ ਦੇ ਵਿੱਚ ਕੱਟ ਕਰ ਦਾਂਗੇ, ਕਿਉਂਕਿ ਜਿਹੜੇ ਟਮਾਟਰ ਨੇ ਉਹ ਬਹੁਤ ਹੀ ਜਲਦੀ ਗਲ ਗਲ ਜਾਂਦੇ ਹੁੰਦੇ ਨੇ। ਇਹਦੇ ਕਰਕੇ ਨਾ ਆਪਾਂ ਨੂੰ ਚੰਗੇ ਵੱਡੇ ਵੱਡੇ ਪੀਸਿਸ ਹੀ ਕੱਟ ਕਰ ਲਾਂਗੇ, ਚਾਰ ਚਾਰ ਅੱਠ ਅੱਠ ਪੀਸ ਕੱਟ ਕਰ ਲਾਂਗੇ। ਇਹਦੇ ਵਾਸਤੇ ਆਪਾਂ ਅਦਰਕ, ਲਸਣ ਤੇ ਹਰੀ ਮਿਰਚ ਲਵਾਂਗੇ। ਹਰੀ ਮਿਰਚ ਆਪਾਂ ਇਹਦੇ ਵਿੱਚ ਘੱਟ ਯੂਜ਼ ਕਰ ਰਹੇ ਹਾਂਗੇ ਤੇ ਬੱਚਿਆਂ ਕਰਕੇ ਆਪਾਂ ਸਬਜ਼ੀ ਬਣਾ ਰਹੇ, ਇਹਦੇ ਕਰਕੇ ਆਪਾਂ ਇਹਦੇ ਵਿੱਚ ਹਰੀ ਮਿਰਚ ਦੇ ਵਿੱਚ ਮਿਰਚ ਘੱਟ ਯੂਜ਼ ਕਰਾਂਗੇ। ਤੇ ਸਾਰੇ ਜਿੰਨੇ ਵੀ ਮਸਾਲੇ ਨੇ ਜਿਹੜੇ ਆਪਾਂ ਨੇ ਹੁਣ ਇਹਦੇ ਵਿੱਚ ਪਾਏ ਨੇ, ਸਾਰਿਆਂ ਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਮਤਲਬ ਮਿਕਸੀ ਦੇ ਵਿੱਚ ਪੀਸ ਲਾਂਗੇ। ਇਹਨਾਂ ਨੂੰ ਚੰਗੀ ਤਰੀਕੇ ਨਾਲ ਦਰਦਰਾ ਜਿਹਾ ਪੀਸ ਲਾਂਗੇ। ਇਹਦੇ ਵਿੱਚ ਆਪਾਂ ਪਾਣੀ ਬਿਲਕੁਲ ਵੀ ਨਹੀਂ ਐਡ ਕਰਾਂਗੇ। ਤੇ ਦੂਸਰੀ ਸਾਈਡ ਆਪਾਂ ਦਹੀਂ ਲੈ ਲਾਂਗੇ। ਦਹੀਂ ਜ਼ਿਆਦਾ ਆਪਣੀ ਖੱਟੀ ਨਹੀਂ ਹੋਊਗੀ। ਤੇ ਦਹੀਂ ਦੇ ਵਿੱਚ ਆਪਾਂ ਜਿਹੜੇ ਬਾਕੀ ਮਸਾਲੇ ਨੇ, ਜਿਵੇਂ ਹਲਦੀ ਹੈ, ਸਭ ਤੋਂ ਪਹਿਲਾਂ ਹਲਦੀ ਪਾ ਦਾਂਗੇ। ਹਲਦੀ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੀ ਮਿਰਚ ਹੈਗੀ ਉਹ ਪਾ ਦਾਂਗੇ। ਆਪਾਂ ਇਹਦੇ ਵਿੱਚ ਕਸੂਰੀ ਲਾਲ ਮਿਰਚ ਪਾ ਦਾਂਗੇ, ਇਹ ਤਿੱਖੀ ਨਹੀਂ ਹੁੰਦੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਧਨੀਆ ਪਾਊਡਰ ਪਾ ਦਾਂਗੇ। ਧਨੀਆ ਪਾਊਡਰ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਜੀਰਾ ਪਾਊਡਰ ਪਾ ਦਾਂਗੇ, ਕੱਚਾ ਜੀਰਾ ਪਾਊਡਰ, ਭੁੰਨਿਆ ਹੋਇਆ ਨਹੀਂ ਹੈਗਾ। ਤੇ ਮੇਥੀ, ਕਸੂਰੀ ਮੇਥੀ ਜਿਹੜੀ, ਇਹਨੂੰ ਰੋਸਟ ਕਰਕੇ ਇਹਦੇ ਵਿੱਚ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਜਿਹੜਾ ਆਪਣਾ ਗਰਮ ਮਸਾਲਾ ਹੁੰਦਾ ਉਹ ਪਾ ਕੇ ਇਹਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਦਾਂਗੇ। ਆਪਾਂ ਦਹੀਂ ਦੇ ਵਿੱਚ ਮਿਕਸ ਤਾਂ ਕਰਕੇ ਧਰ ਰਹੇ, ਜਿਹੜੇ ਨਮਕ ਮਿਰਚ ਨੇ ਆਪਣੇ ਸਾਰੇ ਚੰਗੀ ਤਰੀਕੇ ਨਾਲ ਫੁੱਲ ਜਾਣਗੇ ਤੇ ਇਹ ਥੋੜ੍ਹੇ ਜਿਹੇ ਮਤਲਬ ਪੱਕਣ ਦੇ ਵਿੱਚ ਆਸਾਨੀ ਦੇ ਨਾਲ ਪੱਕ ਜਾਣਗੇ। ਤੇ ਉਸ ਤੋਂ ਬਾਅਦ ਦੂਸਰੀ ਸਾਈਡ ਆਪਾਂ ਜਿਹੜਾ ਪੈਨ ਹੈ, ਪੈਨ ਦੇ ਵਿੱਚ ਆਪਾਂ ਕੁੱਕਰ ਦੇ ਵਿੱਚ ਜਿਹੜਾ ਨਾ ਆਪਾਂ ਆਪਣਾ ਸਰ੍ਹੋਂ ਦਾ ਤੇਲ ਆ, ਆਪਾਂ ਤੁਸੀਂ ਕੋਈ ਵੀ ਤੇਲ ਇਹਦੇ ਵਿੱਚ ਪਾ ਸਕਦੇ ਹੋ, ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ। ਜਦੋਂ ਇਹਨੇ ਮਤਲਬ ਪ੍ਰੋਪਰ ਧੂੰਆਂ ਛੱਡਤਾ, ਇਹਨੇ ਪ੍ਰੋਪਰ ਧੂੰਆਂ ਛੱਡਤਾ, ਚੰਗੀ ਤਰੀਕੇ ਨਾਲ ਪੱਕ ਗਿਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਖੜੇ ਮਸਾਲੇ ਨੇ ਉਹ ਖੜੇ ਮਸਾਲੇ ਐਡ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਜਿਹੜੇ ਖੜੇ ਮਸਾਲੇ ਪਾਏ ਨੇ। ਤੇ ਇਹਦਾ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜ਼ੀਰਾ। ਜ਼ੀਰਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਥੋੜ੍ਹਾ ਜਿਹਾ ਰੋਸਟ ਹੋ ਗਿਆ, ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਚੰਗੀ ਤਰੀਕੇ ਦੇ ਨਾਲ ਆਪਾਂ ਭੁੰਨ ਲਾਂਗੇ। ਤੇ ਜੇਕਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ, ਜਲਦੀ ਜਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਪਕਾ ਦਾਂਗੇ। ਚੰਗੀ ਤਰੀਕੇ ਦੇ ਨਾਲ ਪਕਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੇ ਆਪਣੇ ਆਲੂ ਨੇਗੇ, ਉਹ ਆਲੂ ਪਾ ਦਾਂਗੇ, ਕਿਉਂਕਿ ਆਪਾਂ ਆਪਣੇ ਇਹਦੇ ਵਿੱਚ ਜਿਹੜੇ ਆਲੂ ਨੇਗੇ ਉਹ ਥੋੜ੍ਹੇ ਜਿਹੇ ਮਤਲਬ ਇਹਦੇ ਵਿੱਚ ਹੀ ਰੋਸਟ ਹੋ ਜਾਣਗੇ, ਥੋੜ੍ਹੇ ਜਿਹੇ ਪੱਕ ਜਾਣਗੇ, ਕਿਉਂਕਿ ਆਲੂ ਕੱਚੇ ਨੇਗੇ, ਇਹਦੇ ਵਿੱਚ ਭੁੱਜ ਜਾਣਗੇ ਥੋੜ੍ਹਾ ਜਿਹਾ ਤੇ ਇਹਦਾ ਫਲੇਵਰ ਵੀ ਵਧੀਆ ਆਊਗਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਟਮਾ ਮਟਰ ਵੀ ਇਸੇ ਟਾਈਮ ਇਹਦੇ ਵਿੱਚ ਪਾ ਦਾਂਗੇ। ਮਟਰ ਪਾਉਣ ਤੋਂ ਬਾਅਦ ਇਹਨਾਂ ਨੂੰ ਵੀ ਪਿਆਜ਼ ਦੇ ਨਾਲ ਆਪਾਂ ਥੋੜ੍ਹਾ ਜਿਹਾ ਟਾਈਮ ਮਤਲਬ ਕੁੱਕ ਕਰ ਲਾਂਗੇ, ਤਾਂ ਕਿ ਇਹ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਡਰਾਈ ਰੋਸਟ ਮਤਲਬ ਰੋਸਟ ਜਿਹੇ ਹੋ ਜਾਣ, ਪੱਕ ਜਾਣ ਚੰਗੀ ਤਰੀਕੇ ਦੇ ਨਾਲ, ਕਿਉਂਕਿ ਮਟਰ ਆਪਣੇ ਦੂਸਰੇ ਨੇਗੇ, ਤਾਜ਼ੇ ਮਟਰ ਨੇ, ਜੇ ਫਰੋਜ਼ਨ ਮਟਰ ਹੁੰਦੇ ਉਹ ਆਪਾਂ ਬਾਅਦ ਦੇ ਵਿੱਚ ਵੀ ਪਾ ਸਕਦੇ ਸੀਗੇ, ਬਟ ਇਹਨਾਂ ਨੂੰ ਆਪਾਂ ਨੇ ਚੰਗੀ ਤਰੀਕੇ ਨਾਲ ਕੁੱਕ ਕਰ ਲਿਆ। ਤੁਸੀਂ ਦੇਖ ਸਕਦੇ ਹੋ ਜਿਹੜੇ ਆਪਣੇ ਆਲੂ ਨੇ ਉਹ ਪੱਕ ਗਏ ਤੇ ਉਸ ਤੋਂ ਬਾਅਦ ਜਿਹੜੇ ਆਪਣੇ ਮਟਰ ਨੇਗੇ ਉਹਨਾਂ ਦਾ ਵੀ ਕਲਰ ਚੇਂਜ ਹੋ ਗਿਆ। ਤੁਸੀਂ ਦੇਖ ਹੀ ਸਕਦੇ ਹੋ ਜਿਵੇਂ ਕਿ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਪਕਾ ਲਿਆ ਸੀ। ਉਸ ਤੋਂ ਬਾਅਦ ਜਿਹੜੇ ਆਪਣੇ ਮਸਾਲਾ ਆਪਾਂ ਨੇ ਕੁੱਟ ਕੇ ਰੱਖਿਆ ਸੀਗਾ, ਸਾਰਾ ਤਿਆਰ ਕੀਤਾ ਸੀਗਾ, ਉਹ ਵੀ ਆਪਾਂ ਇਹਦੇ ਵਿੱਚ ਪਾ ਕੇ ਉਹਨੂੰ ਚੰਗੀ ਤਰੀਕੇ ਨਾਲ ਮਿਕਸ ਕਰਕੇ ਉਹਨੂੰ ਵੀ ਆਪਾਂ ਇਹਦੇ ਵਿੱਚ ਚੰਗੀ ਤਰੀਕੇ ਨਾਲ ਕੁੱਕ ਕਰ ਲਾਂਗੇ, ਜਿਹੜੇ ਆਪਾਂ ਨੇ ਮਸਾਲੇ ਲਸਣ ਵਗੈਰਾ ਸੀਗਾ, ਅਦਰਕ ਵਗੈਰਾ। ਤੇ ਇਹਨੂੰ ਕੁੱਕ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਟਮਾਟਰ ਦੇ ਪੀਸਿਸ ਨੇ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਟਮਾਟਰ ਦੇ ਪੀਸਿਸ ਆਪਾਂ ਐਵੇਂ ਹੀ ਐਡ ਕਰ ਦਾਂਗੇ। ਉਸ ਤੋਂ ਬਾਅਦ ਟਮਾਟਰ ਜਲਦੀ ਗਲ ਜਾਣ ਤਾਂ ਇਹਦੇ ਵਿੱਚ ਆਪਾਂ ਇੱਕ ਚਮਚ ਨਮਕ ਦਾ ਵੀ ਐਡ ਕਰ ਦਾਂਗੇ। ਨਮਕ ਐਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਮਿਕਸ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਆਪਾਂ ਇਹਨੂੰ ਬਿਲਕੁਲ ਪ੍ਰੋਪਰ ਚੰਗੀ ਤਰੀਕੇ ਦੇ ਨਾਲ ਮਿਕਸ ਕਰਤਾ ਤੇ ਇਹਨੂੰ ਆਪਾਂ ਹਾਈ ਫਲੇਮ ਦੇ ਉੱਤੇ ਹੀ ਪਕਾਵਾਂਗੇ, ਲੋ ਫਲੇਮ ਦੇ ਉੱਤੇ ਨਹੀਂ ਪਕਾਉਣਾ ਆਪਾਂ ਨੇ ਇਹਨੂੰ। ਤੇ ਆਪਾਂ ਨੇ ਬਿਲਕੁਲ ਹਾਈ ਫਲੇਮ ਦੇ ਉੱਤੇ ਸਾਰੇ ਮਸਾਲੇ ਨੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਪਕਾਇਆ। ਉਸ ਤੋਂ ਬਾਅਦ ਜਿਹੜਾ ਆਪਣਾ ਮਸਾਲਾ ਦਹੀਂ ਦੇ ਵਿੱਚ ਮਿਕਸ ਕਰਕੇ ਆਪਾਂ ਨੇ ਤਿਆਰ ਕੀਤਾ ਸੀ, ਉਹ ਸਾਰੇ ਮਸਾਲੇ ਨੂੰ ਇਹਦੇ ਵਿੱਚ ਐਡ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਕਿਵੇਂ ਇਹ ਚੰਗੀ ਤਰੀਕੇ ਦੇ ਨਾਲ ਫੁੱਲ ਚੁੱਕੇ ਨੇ ਇਹਦੇ ਵਿੱਚ ਮਸਾਲੇ ਤੇ ਇਹ ਚੰਗੀ ਤਰੀਕੇ ਦੇ ਨਾਲ ਮਿਕਸ ਹੋ ਚੁੱਕੇ ਨੇ। ਮਿਕਸ ਹੋਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਤਦ ਤੱਕ ਪਕਾਵਾਂਗੇ ਜਦ ਤੱਕ ਇਹ ਮਤਲਬ ਚੰਗੀ ਤਰੀਕੇ ਦੇ ਨਾਲ ਇਹਦੇ ਵਿੱਚ ਦਹੀਂ ਵਗੈਰਾ ਮਿਕਸ ਨਹੀਂ ਹੋ ਜਾਂਦੀ, ਮਸਾਲੇ ਸਾਰੇ ਚੰਗੀ ਤਰੀਕੇ ਦੇ ਨਾਲ ਨਹੀਂ ਪੱਕ ਜਾਂਦੇ ਤੇ ਆਪਣਾ ਜਿਹੜਾ ਇਹ ਸਬਜ਼ੀ ਹੈ ਘਿਓ ਨਹੀਂ ਛੱਡ ਦਿੰਦੀ, ਤਦ ਤੱਕ ਆਪਾਂ ਇਹਦੇ ਵਿੱਚ ਸਾਰੇ ਮਸਾਲਿਆਂ ਨੂੰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਆਪਾਂ ਨੇ ਦੇ ਮਤਲਬ ਇਹਨਾਂ ਨੂੰ ਪਕਾ ਲਿਆ ਚੰਗੀ ਤਰੀਕੇ, ਇਹਨਾਂ ਨੇ ਘਿਓ ਛੱਡਤਾ ਸੀਗਾ ਚੰਗੀ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ ਸਾਰੀ ਦਹੀਂ ਤੇ ਮਸਾਲੇ ਦੇ ਵਿੱਚ ਅਬਜ਼ੌਰਬ ਚੰਗੀ ਤਰੀਕੇ ਦੇ ਨਾਲ ਹੋ ਚੁੱਕਿਆ ਇਸ ਟਾਈਮ, ਕਿਉਂਕਿ ਇਹ ਦਾਲ ਹੈ ਜਿਹੜੀ ਇਹ ਪਾਣੀ ਵਾਲੀ ਵਧੀਆ ਲੱਗਦੀ ਹੈ ਇਹਦੇ ਵਿੱਚ, ਇਸ ਵਾਸਤੇ ਆਪਾਂ ਨੇ ਇਹਦੇ ਵਿੱਚ ਢਾਈ ਦੇ ਕਰੀਬਨ ਕੌਲੀਆਂ ਪਾਣੀ ਦੀ ਐਡ ਕਰਤੀਆਂ ਸੀਗੀਆਂ ਤੇ ਇਹ ਤਰੀ ਵਾਲੀ ਹੀ ਵਧੀਆ ਲੱਗੂਗੀ, ਚੌਲ ਦੇ ਨਾਲ, ਰੋਟੀ ਦੇ ਨਾਲ ਤੁਸੀਂ ਵੀ ਕਿਵੇਂ ਵੀ ਖਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਨੇ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਮਿਕਸ ਕਰਤਾ। ਉਸ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਕਰ ਦੇਵਾਂਗੇ ਬੰਦ। ਬੰਦ ਕਰਨ ਤੋਂ ਬਾਅਦ ਆਪਾਂ ਇਹ ਤਿੰਨ ਸੀਟੀਆਂ ਨੇ ਜਿਹੜੀਆਂ ਆਪਾਂ ਲਗਾਵਾਂਗੇ, ਉਹਦੇ ਵਿੱਚ ਆਪਣੇ ਜਿਹੜੇ ਮਟਰ ਤੇ ਆਪਣੇ ਆਲੂ ਨੇ ਚੰਗੀ ਤਰੀਕੇ ਨਾਲ ਕੁੱਕ ਹੋ ਜਾਣਗੇ। ਤੇ ਤਿੰਨ ਸੀਟੀਆਂ ਲੱਗਣ ਤੋਂ ਬਾਅਦ ਆਪਾਂ ਇਹਦਾ ਢੱਕਣ ਖੋਲ ਦੇਵਾਂਗੇ ਤੇ ਜਿਹੜੀ ਆਪਣੀ ਆਲੂ ਮਟਰ ਦੀ ਕੁੱਕਰ ਦੇ ਵਿੱਚ ਵਾਲੀ ਸਬਜ਼ੀ ਉਹ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਹੁਣ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰੋ। ਤਦ ਤੱਕ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਇੰਜੋਏ ਕਰੋ ਆਲੂ ਮਟਰ ਦੀ ਸਬਜ਼ੀ ਜਿਹੜੀ ਕਿ ਆਪਾਂ ਨੇ ਕੁੱਕਰ ਦੇ ਵਿੱਚ ਇਸ ਸਟਾਈਲ ਨਾਲ ਬਣਾਈ ਸੀ। ਤੁਸੀਂ ਵੀ ਇਸ ਸਟਾਈਲ ਨਾਲ ਜ਼ਰੂਰ ਇੱਕ ਵਾਰੀ ਬਣਾ ਕੇ ਦੇਖਿਓ। ਉਸ ਤੋਂ ਬਾਅਦ ਆਪਾਂ ਲਾਸਟ ਦੇ ਵਿੱਚ ਇਹਦੇ ਵਿੱਚ ਜਿਹੜਾ ਹਰਾ ਧਨੀਆ ਉਹ ਐਡ ਕਰ ਦਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਕਿਉਂਕਿ ਇਹਦਾ ਫਲੇਵਰ ਹੀ ਬਹੁਤ ਜ਼ਿਆਦਾ ਵਧੀਆ ਹੁੰਦਾ ਹੈਗਾ। ਤੇ ਉਸ ਤੋਂ ਬਾਅਦ ਆਪਣੀ ਜਿਹੜੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਹੈ। ਤਦ ਤੱਕ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। Bye bye.